Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ ਖੇਤੀ ਛੱਡ ਰਿਹਾ, ਪੰਜਾਬ ਦੀ ਖੇਤੀ ਤੇ ਪੰਜਾਬ ਦੇ ਖੇਤ ਠੇਕੇ ਤੇ ਨੇ। ਇਹ ਸਵਾਲ ਮੈਂ ਕਿਉਂ ਕਰ ਰਿਹਾ? ਇਹ ਬਹੁਤ ਗੰਭੀਰ ਖਬਰ ਹੈ ਕਿ ਪੰਜਾਬ ਦੀ ਕਿਸਾਨੀ, ਪੰਜਾਬ ਦੀ ਜਵਾਨੀ ਖੇਤ ਚੋਂ ਬਾਹਰ ਹੋ ਰਹੀ ਹੈ ਤੇ ਲਗਾਤਾਰ ਖੇਤੀ ਠੇਕਾ ਆਧਾਰਿਤ ਖੇਤੀ ਹੁੰਦੀ ਜਾ ਰਹੀ ਹੈ। ਇੱਕ ਪਾਸੇ ਪੰਜਾਬ 'ਚ ਜ਼ਮੀਨਾਂ ਘਟ ਰਹੀਆਂ, ਉੱਥੇ ਜੀ ਕਲੋਨੀਆਂ ਘੱਟ ਹੋ ਗਈਆਂ, ਉੱਥੇ ਜੀ ਸ਼ਹਿਰ ਵਸ ਗਿਆ, ਉੱਥੇ ਜੀ ਪ੍ਰੋਜੈਕਟ ਆ ਗਿਆ, ਉੱਥੇ ਜੀ ਰੇਲ ਨਿਕਲ ਗਈ, ਉੱਥੇ ਜੀ ਹਾਈਵੇ ਨਿਕਲ ਗਿਆ, ਆ ਨਵੇਂ ਐਕਸਪ੍ਰੈਸ ਵੇ ਬਣ ਗਏ ਜੀ, ਆਹ ਉਦਯੋਗ ਆ ਰਿਹਾ ਜੀ, ਆਹ ਰੈੱਡ ਐਂਟਰੀ ਜ਼ਮੀਨ ਹੈ ਜੀ, ਆ ਜੀ ਇੱਥੇ ਇਹ ਲੱਗ ਸਕਦੀ ਹੈ ਜੀ ਇੰਡਸਟਰੀ, ਇੱਥੇ ਐਂ ਹੋਣਾ ਜੀ। ਇਹ ਸਾਰੇ। ਦੂਸਰੇ ਪਾਸੇ ਜਿਹੜੀ ਜ਼ਮੀਨ 'ਚ ਖੇਤੀ ਹੋ ਰਹੀ ਹੈ, ਉਸ ਜ਼ਮੀਨ 'ਚ ਖੇਤ ਨੂੰ ਵਾਹ ਕੌਣ ਰਿਹਾ, ਉਸ ਜ਼ਮੀਨ ਤੇ ਕਾਸ਼ਤ ਕੌਣ ਕਰ ਰਿਹਾ, ਉਸ ਜ਼ਮੀਨ ਤੇ ਟਰੈਕਟਰ ਹਲ ਕੌਣ ਚਲਾ ਰਿਹਾ? ਇਹ ਸਵਾਲ। 39% ਕਿਸਾਨ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ। ਇਹ ਤੱਥ ਹੈਰਾਨ ਕਰਨ ਵਾਲੇ ਨੇ। 100 ਕਿਸਾਨਾਂ ਪਿੱਛੇ 39 ਕਿਸਾਨ ਆਪਣੇ ਖੇਤ 'ਚ ਖੇਤੀ ਕਰਦੇ ਨੇ। ਇਹਦਾ ਮਤਲਬ 61 ਕਿਸਾਨ ਆਪਣੇ ਖੇਤ 'ਚ ਖੇਤੀ ਨਹੀਂ ਕਰਦੇ। ਕੌਣ ਕਰ ਰਿਹਾ ਉਹਨਾਂ ਦੀ ਖੇਤੀ? ਠੇਕਾ ਆਧਾਰਿਤ ਖੇਤੀ ਹੈ। ਇੱਕ ਰਿਪੋਰਟ ਮੇਰੇ ਮੂਹਰੇ ਪਈ ਹੈ, ਜਿਹੜੀ ਰਿਪੋਰਟ ਧਿਆਨ ਮੰਗਦੀ ਸੀ, ਮੈਨੂੰ ਲੱਗਿਆ ਕਿ ਇਹਦੀ ਗੱਲ ਹੋਣੀ ਜ਼ਰੂਰੀ ਹੈ। ਕੇਂਦਰੀ ਅਨਾਜ ਖਰੀਦ ਪੋਰਟਲ ਦੇ ਤੱਥਾਂ ਦੇ ਅਨੁਸਾਰ ਇਹ ਖੁਲਾਸਾ ਹੁੰਦਾ ਹੈ। ਉਹਦੇ ਆਧਾਰਿਤ ਇਹ ਰਿਪੋਰਟ ਸਾਡੇ ਮੂਹਰੇ ਲਿਆਂਦੀ ਹੈ ਚਰਨਜੀਤ ਭੁੱਲਰ ਬਾਈ ਹੋਰਾਂ ਨੇ। ਚਰਨਜੀਤ ਭੁੱਲਰ ਹੋਰਾਂ ਦੀ ਰਿਪੋਰਟ ਤੇ ਜੇ ਨਜ਼ਰਸਾਨੀ ਕਰੋ, ਕਹਿੰਦੇ ਪੰਜਾਬ ਦੇ ਕੇਵਲ 39% ਕਿਸਾਨ ਹੀ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ, ਬਾਕੀ ਕਿਸਾਨਾਂ ਦੀ ਨਿਰਭਰਤਾ ਬੇਗਾਨੇ ਖੇਤਾਂ ਉੱਤੇ ਹੈ। ਪਿਤਾ ਪੁਰਖੀ ਧੰਦੇ ਚੋਂ ਕਿਸਾਨੀ ਜਗਤ ਦੀ ਅਗਲੀ ਪੀੜ੍ਹੀ ਬਾਹਰ ਹੋ ਰਹੀ ਹੈ। ਸੂਬੇ 'ਚ 41.31% ਕਿਸਾਨ ਠੇਕੇ ਤੇ ਜ਼ਮੀਨਾਂ ਲੈਂਦੇ ਨੇ। ਕੇਂਦਰੀ ਅਨਾਜ ਖਰੀਦ ਪੋਰਟਲ ਅਨੁਸਾਰ ਝੋਨੇ ਦੇ ਸੀਜ਼ਨ 'ਚ 12.83 ਲੱਖ, ਮਤਲਬ 12,83,000 ਕਿਸਾਨਾਂ ਦੇ ਕੀਤੇ ਮੁਲਾਂਕਣ 'ਚ ਇਹ ਤੱਥ ਉੱਭਰੇ ਨੇ ਕਿ ਪੰਜਾਬ ਦੇ ਲਗਭਗ 5 ਲੱਖ 4.98 ਲੱਖ ਕਿਸਾਨਾਂ ਨੇ ਆਪਣੀ ਜ਼ਮੀਨ ਤੇ ਖੇਤੀ ਕਰਕੇ ਫਸਲ ਵੇਚ ਵੱਟਤ ਕੀਤੀ ਹੈ। ਮਤਲਬ 4.98 ਲੱਖ, ਇਹਦਾ ਮਤਲਬ 38.83%, ਲਗਭਗ 39% ਕਿਸਾਨਾਂ ਨੇ ਆਪਣੇ ਖੇਤਾਂ 'ਚ ਆਪ ਫਸਲ ਬੀਜੀ ਤੇ ਆਪ ਹੀ ਉਸ ਦੀ ਵੇਚ ਵੱਟਤ ਕੀਤੀ ਹੈ।
ਆਪਣੀ ਠੇਕੇ ਉੱਤੇ ਜ਼ਮੀਨ ਲੈ ਕੇ 5.3 ਲੱਖ, ਮਤਲਬ ਲਗਭਗ 41.31% ਕਿਸਾਨ ਖੇਤੀ ਕਰਦੇ ਨੇ। ਸਿੱਧੇ ਉਹ ਨੇ ਜਿਹੜੇ ਠੇਕੇ ਤੇ ਲੈ ਕੇ ਕਰਦੇ ਨੇ। ਮਤਲਬ ਜਦੋਂ ਕਿ ਜੇ 39% ਆਪ ਕਰ ਰਹੇ ਤਾਂ 61% ਆਪ ਨਹੀਂ ਕਰ ਰਹੇ। ਇਹਦੇ ਹਵਾਲੇ ਨਾਲ ਤਾਂ ਇਹ ਅੰਕੜਾ ਵੀ ਬਣਦਾ, ਪਰ ਦੂਸਰੇ ਪਾਸੇ ਉਹ ਨੇ ਜਿਹੜੇ ਆਪਣੇ ਖੇਤ 'ਚ ਤਾਂ ਵਾਹੁੰਦੇ ਨੇ, ਨਾਲ ਦੂਜਿਆਂ ਦੀ ਲੈ ਕੇ ਹੀ ਵਾਹੁੰਦੇ ਨੇ। ਸੋ ਕਹਿੰਦੇ ਆਪਣੀ ਤੇ ਠੇਕੇ ਤੇ ਜ਼ਮੀਨ ਲੈ ਕੇ 5,30,000, ਲਗਭਗ 41.31% ਕਿਸਾਨ ਖੇਤੀ ਕਰਦੇ ਨੇ। ਇਸੇ ਤਰ੍ਹਾਂ ਲੀਜ਼ ਤੇ ਜ਼ਮੀਨ ਲੈ ਕੇ 2.55% ਅਤੇ ਸ਼ੇਅਰਡ ਕਾਸ਼ਤ ਕਰਨ ਵਾਲੇ ਕਿਸਾਨ 17.31% ਨੇ। ਹੁਣ ਇਹ ਸਾਰੇ ਅੰਕੜੇ ਮਿਲਾ ਕੇ ਉੱਥੇ ਪਹੁੰਚ ਜਾਣੀ ਹੈ ਕਹਾਣੀ। ਹਰਿਆਣਾ 'ਚ 77.85% ਕਿਸਾਨ ਖੁਦ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ। ਹੁਣ ਆਹ ਫਰਕ ਦੇਖੋ, ਹਰਿਆਣਾ 'ਚ 78%, 77.85, 78% ਕਿਸਾਨ ਆਪਣੇ ਖੇਤ 'ਚ ਆਪ ਖੇਤੀ ਕਰਦੇ ਨੇ ਤੇ ਪੰਜਾਬ 'ਚ 39%, ਲਗਭਗ ਉਹਦੇ ਅੱਧ 'ਚ ਖੜ੍ਹੇ ਹਾਂ ਅਸੀਂ। ਸੋ ਇੱਥੋਂ ਅੰਦਾਜ਼ਾ ਲਾ ਲਓ, ਹਾਂ, ਕਿ ਖੇਤੀ ਕਰਦੇ ਨੇ। ਅਜਿਹੇ ਕਿਸਾਨ ਉੱਤਰ ਪ੍ਰਦੇਸ਼ 'ਚ 98.31% ਹਨ। ਮਤਲਬ ਉੱਥੇ ਲਗਭਗ ਯੂਪੀ ਦੇ ਵਿੱਚ 100% ਕਿਸਾਨ ਆਪ ਖੇਤੀ ਕਰ ਰਿਹਾ ਜੇ, ਠੇਕੇ ਤੇ ਨਹੀਂ ਹੈ ਸਰ। ਝੋਨੇ ਦੀ ਕਾਸ਼ਤ ਵਾਲੇ ਸੂਬਿਆਂ ਦੀ ਕੌਮੀ ਔਸਤ ਦੇਖੀਏ ਤਾਂ 79.68, ਲਗਭਗ 80% ਕਿਸਾਨ ਆਪਣੀ ਜ਼ਮੀਨ ਤੇ ਖੇਤੀ ਕਰਦੇ ਨੇ। ਪੰਜਾਬ ਦੀ ਠੇਕਾ ਖੇਤੀ ਦਾ ਬਾਜ਼ਾਰ ਚੌੜਾ ਹੋਣ ਲੱਗਿਆ। 2016-17 ਤੋਂ punjabi ਨੌਜਵਾਨ ਸਟੱਡੀ ਵੀਜ਼ੇ ਉੱਤੇ ਵਿਦੇਸ਼ ਦਾ ਰੁਖ ਕਰ ਰਿਹਾ, ਉਡਾਰੀ ਮਾਰ ਰਿਹਾ, ਜਿਸ ਨੇ ਠੇਕੇ ਦੀ ਖੇਤੀ ਦਾ ਰਾਹ ਮੋਕਲਾ ਕੀਤਾ। 4 ਜ਼ਿਲ੍ਹਿਆਂ 'ਚ 50% ਤੋਂ ਜ਼ਿਆਦਾ ਕਿਸਾਨ ਠੇਕੇ ਤੇ ਖੇਤੀ ਕਰਦੇ ਨੇ। ਪੋਰਟਲ ਅਨੁਸਾਰ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਜ਼ਿਲ੍ਹੇ 'ਚ ਸਭ ਤੋਂ ਵੱਧ 56.12% ਕਿਸਾਨ ਠੇਕੇ ਤੇ ਜ਼ਮੀਨਾਂ ਲੈਂਦੇ ਨੇ। ਹੁਸ਼ਿਆਰਪੁਰ 50.81% ਕਿਸਾਨ ਠੇਕੇ ਤੇ ਜ਼ਮੀਨਾਂ ਲੈਂਦੇ ਨੇ। ਜਲੰਧਰ 'ਚ 50.19%, ਰੋਪੜ 'ਚ 50.46% ਕਿਸਾਨ ਠੇਕੇ ਤੇ ਜ਼ਮੀਨਾਂ ਲੈ ਕੇ ਖੇਤੀ ਕਰਦੇ ਨੇ। ਅਸਲ ਵਿੱਚ ਹੁਣ ਛੋਟੀ ਕਿਸਾਨੀ ਨੂੰ ਛੋਟੇ ਖੇਤ ਵਾਰਾ ਨਹੀਂ ਖਾਂਦੇ ਤੇ ਵੱਡੇ ਕਿਸਾਨਾਂ ਦੇ ਠੇਕੇ ਉੱਤੇ ਜ਼ਮੀਨਾਂ ਲੈ ਕੇ ਖੇਤੀ ਵਧਾ ਲਈ ਹੈ। 2011 ਦੀ ਜਨਗਣਨਾ ਅਨੁਸਾਰ ਸੂਬੇ 'ਚ 2 ਲੱਖ ਛੋਟੇ ਕਿਸਾਨ ਖੇਤੀ 'ਚੋਂ ਬਾਹਰ ਹੋ ਗਏ ਨੇ। ਦੇਸ਼ 'ਚ ਛੋਟੇ ਕਿਸਾਨਾਂ ਦੀ ਗਿਣਤੀ 11 ਕਰੋੜ ਤੋਂ ਵੱਧ ਕੇ 12 ਕਰੋੜ ਹੋ ਗਈ ਹੈ। ਪੰਜਾਬ 'ਚ ਆਮ ਜ਼ਮੀਨਾਂ ਦਾ ਠੇਕਾ ਪ੍ਰਤੀ ਏਕੜ 50,000 ਤੋਂ ਸ਼ੁਰੂ ਹੋ ਕੇ ਕਈ ਖਿੱਤਿਆਂ 'ਚ 80,000 ਏਕੜ ਤੱਕ ਵੀ ਜਾ ਰਿਹਾ ਹੈ। ਸੂਬੇ 'ਚ 2 ਲੱਖ ਏਕੜ ਪੰਚਾਇਤੀ ਜ਼ਮੀਨ ਹੈ, ਜਿਸ ਤੋਂ ਐਤਕੀ 515 ਕਰੋੜ ਦੀ ਆਮਦਨ ਹੋਈ ਹੈ। ਪੰਚਾਇਤੀ ਜ਼ਮੀਨਾਂ ਦਾ ਔਸਤਨ ਠੇਕਾ ਪ੍ਰਤੀ ਏਕੜ 38,823 ਰੁਪਏ ਹੈ।
ਸੋ ਇਹ ਜਿਹੜੇ ਖੇਤੀ ਮਸ਼ੀਨਰੀ ਦਾ ਕਹਿੰਦੇ ਉਹਦਾ ਆਕਾਰ ਵੱਡਾ ਹੋ ਰਿਹਾ, ਇਸ ਕਾਰਨ ਛੋਟਾ ਕਿਸਾਨ ਖੇਤੀ ਚੋਂ ਬਾਹਰ ਆ ਕੇ ਬੜੇ ਜਿਹੜੇ ਕਾਸ਼ਤਕਾਰ ਨੇ ਉਹਨਾਂ ਨੂੰ ਫਰਕ ਨਹੀਂ ਪੈਂਦਾ, ਫਿਰ ਉਹ ਸੰਭਾਲ ਲੈਂਦੇ ਨੇ। ਨਵੀਂ ਪੀੜ੍ਹੀ ਦੀ ਖੇਤੀ 'ਚ ਰੁਚੀ ਘਟ ਰਹੀ ਹੈ। ਅਰਥ ਸ਼ਾਸਤਰੀ ਡਾਕਟਰ RS ਘੁੰਮਣ ਆਖਦੇ ਨੇ ਕਿ ਖੇਤੀ ਮਸ਼ੀਨਰੀ ਦੀ ਬਹੁਤਾਤ ਕਰਕੇ ਕਿਸਾਨ ਜ਼ਮੀਨਾਂ ਠੇਕੇ ਤੋਂ ਲੈ ਕੇ ਕਾਸ਼ਤ ਕਰਦੇ ਨੇ, ਤਾਂ ਜੋ ਆਪਣੀ ਮਾਲਕੀ ਵਾਲੀ ਜ਼ਮੀਨ 'ਚ ਰਕਬਾ ਜੋੜ ਕੇ ਜ਼ਿਆਦਾ ਖੇਤੀ ਮਸ਼ੀਨਰੀ ਅਤੇ ਮਨੁੱਖੀ ਸ਼ਕਤੀ ਦੀ ਵਰਤੋਂ ਕੀਤੀ ਜਾ ਸਕੇ। ਪੰਜਾਬ ਦੀ ਕਿਸਾਨੀ ਦੀ ਅਗਲੀ ਪੀੜ੍ਹੀ ਖੇਤੀ 'ਚ ਦਿਲਚਸਪੀ ਗਵਾ ਬੈਠੀ ਆ, ਜਿਸ ਕਾਰਨ ਠੇਕੇ ਤੇ ਜ਼ਮੀਨਾਂ ਲੈਣ ਵਾਲੇ ਕਿਸਾਨ ਵਧੇ ਨੇ। ਉਹਨਾਂ ਦੇ 2018 ਦੇ ਅਧਿਐਨ ਮੁਤਾਬਕ 80% ਕਿਸਾਨ ਆਪਣੇ ਬੱਚਿਆਂ ਨੂੰ ਖੇਤੀ ਦੇ ਕੰਮ 'ਚੋਂ ਬਾਹਰ ਰੱਖਣਾ ਚਾਹੁੰਦੇ ਨੇ, ਕਿਉਂਕਿ ਖੇਤੀ ਲਾਹੇਵੰਦ ਧੰਦਾ ਨਹੀਂ ਰਹੀ। ਹੁਣ ਕੀ ਇਹ ਇੱਕ ਸਰਕਾਰੀ ਯੋਜਨਾ, ਸਰਕਾਰੀ ਪਲਾਨ, ਸਰਕਾਰੀ ਸਾਜ਼ਿਸ਼ ਕਿ ਪੰਜਾਬ ਦਾ ਕਿਸਾਨ, ਜਿੱਥੇ ਪੰਜਾਬ ਦੇ ਕਿਸਾਨ ਨੂੰ MSP ਤੇ ਖਰੀਦ ਹੁੰਦੀ ਹੈ ਝੋਨੇ ਦੀ ਔਰ ਕਣਕ ਦੀ, ਉਹ ਖੇਤੀ ਚੋਂ ਬਾਹਰ ਜਾ ਰਿਹਾ ਆਪ, ਅਗਾਂਹ ਚਾਹੇ ਠੇਕੇ ਤੇ ਦੇ ਰਿਹਾ ਪਰ ਕੋਈ ਹੋਰ ਬਾਹਰ ਹੈ। ਦੂਸਰੇ ਪਾਸੇ ਆਪਾਂ ਯੂਪੀ ਦੇ ਹਵਾਲੇ ਨਾਲ ਗੱਲ ਕਰਕੇ ਆਏ ਹਾਂ ਕਿ 98% ਉੱਥੇ ਆਪ ਖੇਤੀ ਕਰ ਰਹੇ ਨੇ ਕਿਸਾਨ, ਜਦੋਂ ਕਿ ਉੱਥੇ ਉਵੇਂ MSP ਨਹੀਂ, ਗਰੰਟੀ ਨਹੀਂ। ਫਿਰ ਉੱਥੇ ਦਾ ਕਿਸਾਨ ਵੱਧ ਲਾਹੇਵੰਦ ਧੰਦਾ ਕਰ ਰਿਹਾ ਕਿ ਪੰਜਾਬ ਦਾ ਕਿਸਾਨ ਉਹਦੇ ਮੁਕਾਬਲੇ ਵੱਧ ਲਾਹੇਵੰਦ ਦੇ ਵਿੱਚ ਹੈ? ਉਹਦੇ ਬਾਵਜੂਦ ਵੀ ਪੰਜਾਬ ਦਾ ਕਿਸਾਨ ਲਗਾਤਾਰ ਛੱਡ ਰਿਹਾ। ਉਹ 'ਚ ਵਿਦੇਸ਼ੀ ਜਾਣ ਦੀ ਲਾਲਸਾ ਤੇ ਇਸ ਨੂੰ ਕਮਾਈ ਧੰਦਾ ਨਾ ਸਮਝਣਾ ਤੇ ਇਹਦੇ ਵਿੱਚੋਂ ਬਾਹਰ ਆਉਣਾ, ਸਰਕਾਰੀ ਨੀਤੀਆਂ, ਸਰਕਾਰੀ ਬਦਨੀਤੀਆਂ, ਸਰਕਾਰਾਂ ਦੀਆਂ ਸਾਜ਼ਿਸ਼ਾਂ, ਕੇਂਦਰੀਕਰਨ, ਹੈ ਨਾ, ਚੁਣੌਤੀਆਂ, ਇਹ ਸਾਰੇ ਇਹਦੇ ਵਿੱਚ ਆ ਕੇ ਸ਼ਾਮਲ ਹੁੰਦੇ ਨੇ, ਜਿੱਥੋਂ ਇਹ ਸਥਿਤੀ ਪੈਦਾ ਹੁੰਦੀ ਹੈ ਕਿ ਪੰਜਾਬ ਖੇਤਾਂ ਚੋਂ ਬਾਹਰ ਹੋ ਰਿਹਾ ਹੈ, ਪੰਜਾਬ ਖੇਤੀ ਚੋਂ ਬਾਹਰ ਹੋ ਰਿਹਾ ਹੈ। ਠੇਕੇ ਤੇ ਖੇਤੀ ਤੇ ਠੇਕੇ ਤੇ ਖੇਤ, ਇਹ ਸਵਾਲ ਪੰਜਾਬ ਮੂਹਰੇ ਨਵੀਂ ਬਾਤ ਪਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਖੇਤ ਹੋਣਗੇ ਤਾਂ ਉਹਨਾਂ ਦਾ ਮਾਲਕ ਕੌਣ ਹੋਏਗਾ? ਇਹ ਸਵਾਲ ਵੀ ਇਹਦੇ ਨਾਲ ਖੜ੍ਹਾ ਹੈ। ਖਬਰ ਗੌਰ ਮੰਗਦੀ ਹੈ ਕਿ ਪੰਜਾਬ ਸਰਕਾਰ ਨੇ ਇੱਕ ਫੈਸਲਾ ਕੀਤਾ ਹੈ ਕਿ ਵੀ ਪੰਜਾਬ ਦੇ ਪਿੰਡਾਂ ਦਾ ਸਰਪੰਚ ਆਪਣੇ ਪਿੰਡ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਸਰਕਾਰ ਤੋਂ ਮਨਜ਼ੂਰੀ ਲਿਆ ਕਰੂਗਾ। ਜੀ ਹਾਂ, ਨਹੀਂ ਐਦਾਂ ਨਹੀਂਗਾ ਕਿ ਤੁਸੀਂ ਸ਼ਹਿਰ ਜਾਣ ਲੱਗਿਆਂ ਵੀ ਮਨਜ਼ੂਰੀ ਲੈਣੀ ਹੈ, ਭਾਰਤ 'ਚ ਕਿਤੇ ਜਾਣ ਲੱਗੇ, ਨਾ ਨਾ ਨਾ, ਜੇ ਤੁਸੀਂ ਵਿਦੇਸ਼ ਜਾਣਾ ਤਾਂ ਵਿਦੇਸ਼ ਜਾਣ ਤੋਂ ਪਹਿਲਾਂ ਤੁਹਾਨੂੰ ਪੰਚਾਇਤ ਵਿਭਾਗ ਤੋਂ ਮਨਜ਼ੂਰੀ ਲੈਣੀ ਪਊਗੀ। ਹੁਣ ਇਸ ਨੇ ਇੱਕ ਨਵਾਂ ਸਵਾਲ ਖੜ੍ਹਾ ਕੀਤਾ। ਪੰਜਾਬ ਸਰਕਾਰ ਦਾ ਇਹ ਫੈਸਲਾ ਕੀ ਪੰਚਾਇਤ ਹਿੱਤ 'ਚ ਹੈ, ਕੀ ਪਿੰਡ ਹਿੱਤ 'ਚ ਹੈ, ਕੀ ਸਰਪੰਚ ਹਿੱਤ 'ਚ ਹੈ, ਜਾਂ ਇਹ ਵੀ ਕੇਂਦਰੀਕਰਨ ਦਾ ਇੱਕ ਨਵਾਂ ਤਰੀਕਾ ਹੈ? ਜੇ ਕੇਂਦਰ ਸੂਬੇ ਨੂੰ ਕੰਟਰੋਲ ਕਰ ਰਿਹਾ, ਸੂਬਾ ਸਰਕਾਰ ਤੋਂ ਲੈ ਕੇ ਸੂਬੇ ਦੇ ਸੰਸਾਧਨਾਂ ਨੂੰ ਕੰਟਰੋਲ ਕਰ ਰਿਹਾ, ਤਾਂ ਕੀ ਪੰਜਾਬ ਸਰਕਾਰ ਪੰਜਾਬ ਦੇ ਪਿੰਡਾਂ ਦੀ ਆਜ਼ਾਦੀ ਨੂੰ ਕੰਟਰੋਲ ਕਰਨ ਦੀ ਕਵਾਇਦ 'ਚ ਹੈ, ਪਿੰਡਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੰਟਰੋਲ ਕਰਨ ਦੀ ਕਵਾਇਦ 'ਚ ਹੈ, ਸਰਪੰਚ ਦੀ ਹੋਰ ਸੰਘੀ ਘੁੱਟਣ ਦੀ ਕਵਾਇਦ 'ਚ ਹੈ? ਇਹ ਫੈਸਲੇ ਦਾ ਕੀ ਅਰਥ ਹੈ? ਸਭ ਜਾਣਦੇ ਆ ਕਿ ਅੱਜ ਦੀ ਤਰੀਕ ਦੇ ਵਿੱਚ ਜੇ ਸਰਪੰਚ ਮਹਿਲਾ ਬਣਦੀ ਹੈ ਜਾਂ SC BC ਭਾਈਚਾਰੇ ਚੋਂ ਬਣਦਾ ਤਾਂ ਉਹ ਕੋਟੇ ਤੋਂ ਤਹਿਤ ਬਣਦਾ ਹੈ।
ਜੇ ਉਹ ਕੋਟਾ ਨਾ ਹੋਵੇ, ਨਹੀਂ ਤਾਂ ਫਿਰ ਉਹਨਾਂ ਦੀ ਵਾਰੀ ਵੀ ਨਾ ਕੋਈ ਆਣ ਦੇਵੇ। ਪਰ ਜਿਹੜੀਆਂ ਬਾਕੀ ਧਿਰਾਂ ਚੋਂ ਸਰਪੰਚ ਬਣਦੇ, ਉਹ ਰਸੂਖਦਾਰ ਲੋਕ ਬਣਦੇ ਨੇ, ਪੈਸੇ ਟਕੇ ਵਾਲੇ ਲੋਕ ਬਣਦੇ ਨੇ, ਤਾਕਤਵਰ ਲੋਕ ਬਣਦੇ ਨੇ, ਰਾਜਨੀਤਿਕ ਤਾਕਤ ਵੀ, ਮਨੀ ਪਾਵਰ ਵੀ, ਉਹ ਸਾਰਾ ਕੁਝ ਚਾਹੀਦਾ। ਤੇ ਹੁਣ ਤਾਂ ਰਾਜਨੀਤਿਕ ਧਿਰਾਂ ਦੇ ਸਰਪੰਚ ਬਣਦੇ ਨੇ। ਅਜਿਹੇ ਦੇ ਵਿੱਚ ਫਿਰ 90% ਸਰਪੰਚ ਅਜਿਹੇ ਹੋਣਗੇ ਜਿਨ੍ਹਾਂ ਦਾ ਰਿਸ਼ਤਾ ਬਾਹਰ ਨਾਲ ਜੁੜਿਆ ਹੋਇਆ, ਕਿਸੇ ਦਾ ਜਵਾਕ ਹੈ, ਕਿਸੇ ਦਾ ਭੈਣ ਭਰਾ, ਕਿਸੇ ਦਾ ਮਿੱਤਰ ਸੱਜਣ ਹੈ, ਕਿਸੇ ਦੇ ਕੋਈ ਹੋ ਸਕਦਾ ਕੰਮਕਾਰ ਵੀ ਹੋਣ ਵਿਦੇਸ਼ਾਂ 'ਚ। ਹੁਣ ਇਸ ਸਮੇਂ ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਦਾ ਕੈਨੇਡਾ ਅਮਰੀਕਾ ਜਾਣਾ ਆਮ ਗੱਲ ਆ ਭਾਈ। ਕੋਈ ਮਹੀਨੇ ਲਈ ਜਾਂਦਾ, ਕੋਈ 2 ਮਹੀਨੇ ਲਈ ਜਾਂਦਾ, ਕੋਈ ਕਿਸੇ ਜਵਾਕ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਹਵਾਲੇ ਨਾਲ ਚਲਾ ਜਾਂਦਾ, ਕੋਈ ਸਰਟੀਫਿਕੇਟ ਮਿਲਣੇ ਆ ਜੀ ਨਿਆਣਿਆਂ ਨੂੰ, ਉਹਦੇ ਪਰ ਚਲਾ ਜਾਂਦਾ। ਸੋ ਕਈ ਛਮਾਹੀ ਵਾਲੇ ਵੀ ਹੈਗੇ ਨੇ ਕਿ ਚਲੋ ਜੀ ਗਰਮੀਆਂ ਉੱਥੇ ਕੱਟਿਓ 2 ਮਹੀਨੇ 3 ਮਹੀਨੇ, ਸਰਦੀਆਂ ਤਾਂ ਇੱਥੇ ਹੈਗੇ ਹੀ ਆਪਾਂ, ਇਹ ਤਰੀਕਾ ਕਾਰ ਵੀ ਚੱਲਦਾ। ਹੁਣ ਇਹ ਸਭ ਦੇ ਵਿੱਚ ਪੰਜਾਬ ਸਰਕਾਰ ਦਾ ਇਹ ਫੈਸਲਾ ਕੀ ਉਹਨਾਂ ਦੇ ਹੱਕ ਹਕੂਕਾਂ ਤੇ ਡਾਕਾ ਹੈ? ਪਹਿਲਾਂ ਖਬਰ ਸੁਣੋ। ਪਿੰਡਾਂ ਦੇ ਸਰਪੰਚ ਅਤੇ ਪੰਚ ਹੁਣ ਬਿਨਾਂ ਪ੍ਰਵਾਨਗੀ ਤੋਂ ਵਿਦੇਸ਼ ਨਹੀਂ ਜਾ ਸਕਣਗੇ। ਪੰਚਾਂ ਦਾ ਨਾਮ ਵੀ ਵਿੱਚ ਹੈ, ਧਿਆਨ ਰੱਖਿਓ। ਪੰਜਾਬ ਸਰਕਾਰ ਨੇ ਨਵੀਂ ਨੀਤੀ ਬਣਾਈ ਹੈ ਜਿਸ ਤਹਿਤ ਸਰਪੰਚਾਂ ਤੇ ਪੰਚਾਂ ਨੂੰ ਵਿਦੇਸ਼ ਜਾਣ ਤੋਂ ਪਹਿਲਾਂ ਬਕਾਇਦਾ ਸਮਰੱਥ ਅਥਾਰਟੀ ਤੋਂ ਪ੍ਰਵਾਨਗੀ ਲੈਣੀ ਹੋਵੇਗੀ। ਕਿਹੜੀ ਸਮਰੱਥ ਅਥਾਰਟੀ? ਸਰਕਾਰੀ ਮੁਲਾਜ਼ਮ ਤੇ ਅਧਿਕਾਰੀ ਐਕਸ ਇੰਡੀਆ ਲੀਵ ਲੈਂਦੇ ਨੇ, ਉਸੇ ਤਰ੍ਹਾਂ ਤੇ ਸਰਪੰਚਾਂ ਤੇ ਪੰਚਾਂ ਨੂੰ ਰਾਹ ਅਖਤਿਆਰ ਕਰਨਾ ਪਵੇਗਾ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਪੰਜਾਬ ਦੇ ਸਾਰੇ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰਾਂ ਤੋਂ ਇਲਾਵਾ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਜਾਰੀ ਕਰ ਦਿੱਤਾ ਹੈ। ਪੱਤਰ ਅਨੁਸਾਰ ਪੰਚਾਇਤੀ ਰਾਜ ਇਕਾਈਆਂ ਦੇ ਚੁਣੇ ਹੋਏ ਨੁਮਾਇੰਦੇ ਜਦੋਂ ਵਿਦੇਸ਼ ਚਲੇ ਜਾਂਦੇ ਨੇ ਤਾਂ ਪਿੰਡਾਂ ਦੇ ਵਿਕਾਸ ਕੰਮ ਪ੍ਰਭਾਵਿਤ ਹੁੰਦੇ ਨੇ, ਜਿਸ ਕਰਕੇ ਵਿਦੇਸ਼ ਜਾਣ ਤੋਂ ਪਹਿਲਾਂ ਪ੍ਰਵਾਨਗੀ ਲੈਣਾ ਲਾਜ਼ਮੀ ਹੋਏਗਾ। ਪੰਜਾਬ 'ਚ ਇਸ ਵੇਲੇ 13,238 ਸਰਪੰਚ ਅਤੇ 83,437 ਪੰਚਾਇਤ ਮੈਂਬਰ ਨੇ। ਕਾਫੀ ਗਿਣਤੀ ਵਿੱਚ ਸਰਪੰਚਾਂ ਦੇ ਧੀਆਂ ਪੁੱਤ ਵਿਦੇਸ਼ਾਂ 'ਚ ਨੇ, ਜਿਨ੍ਹਾਂ ਕੋਲ ਸਰਪੰਚਾਂ ਦਾ ਆਉਣਾ ਜਾਣਾ ਆਮ ਗੱਲ ਹੈ। ਮਹਿਕਮੇ ਨੇ ਪਹਿਲੀ ਵਾਰ ਅਜਿਹੀ ਨੀਤੀ ਬਣਾਈ ਹੈ ਜਿਸ ਤਹਿਤ ਸਰਪੰਚਾਂ ਤੇ ਪੰਚਾਂ ਲਈ ਵਿਦੇਸ਼ ਜਾਣ ਦੀ ਛੁੱਟੀ ਲਾਜ਼ਮੀ ਕਰਾਰ ਦਿੱਤੀ ਗਈ ਹੈ। ਅਜੇ ਇਹ ਸਪਸ਼ਟ ਨਹੀਂ ਹੈ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨਾਂ ਜਾਂ ਮੈਂਬਰਾਂ ਲਈ ਵੀ ਪਹਿਲਾਂ ਛੁੱਟੀ ਲੈਣੀ ਲਾਜ਼ਮੀ ਹੋਏਗੀ ਜਾਂ ਨਹੀਂ, ਪਰ ਸਰਪੰਚਾਂ ਤੇ ਪੰਚਾਂ ਲਈ ਤਾਂ ਇਹ ਲਾਜ਼ਮੀ ਹੋ ਗਈ ਜੀ। ਹੁਣ ਸਵਾਲ ਇੱਥੋਂ ਖੜਾ ਹੁੰਦਾ ਕਿ ਵੀ ਪੰਚ ਸਰਪੰਚ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਅਧਿਕਾਰ ਖੇਤਰ ਚ ਆਉਂਦੇ ਨੇ, ਉਹ ਲੋਕ ਨੁਮਾਇੰਦੇ ਨੇ। ਉਹ ਜੇ ਲੈਣਾ ਤਾਂ ਉਹ ਪੰਚਾਇਤ 'ਚ, ਗ੍ਰਾਮ ਸਭਾ 'ਚ ਫੈਸਲਾ ਕਰਕੇ ਚਲੇ ਜਾਣ, ਦੱਸ ਕੇ ਚਲੇ ਜਾਣ, ਕਿਸੇ ਨੂੰ ਅਧਿਕਾਰ ਦੇ ਕੇ ਚਲੇ ਜਾਣ। ਸਰਕਾਰ ਤੋਂ ਮਨਜ਼ੂਰੀ, ਸਰਕਾਰ ਦੇ ਪੰਚਾਇਤੀ ਵਿਭਾਗ ਤੋਂ ਮਨਜ਼ੂਰੀ। ਰਿਸ਼ਵਤ ਦਾ ਨਵਾਂ ਰਾਹ ਤਾਂ ਨਹੀਂ ਖੋਲ ਰਹੇ, ਮੱਥਾ ਟਿਕਾਉਣ ਦਾ ਨਵਾਂ ਰਾਹ ਤਾਂ ਨਹੀਂ ਖੋਲ ਰਹੇ, ਵਿਰੋਧੀ ਧਿਰਾਂ ਦੇ ਜਿੱਥੇ ਸਰਪੰਚਾਂ ਪੰਚਾਂ ਦਾ ਰਾਹ ਰੋਕਣ ਦੀ ਕਵਾਇਦ ਤਾਂ ਨਹੀਂ ਕਿ ਲੇਲੜੀਆਂ ਕੱਢਣ, ਮਿੰਨਤਾਂ ਕਰਨ, ਨਹੀਂ ਦਿਆਂਗੇ ਮਨਜ਼ੂਰੀ, ਨਹੀਂ ਜਾਣ ਦਿਆਂਗੇ, ਤੜਫਾਵਾਂਗੇ, ਇਹ ਤਰੀਕਾ ਤਾਂ ਨਹੀਂ।
ਕਿਉਂਕਿ ਕਈ ਪੰਚਾਂ ਸਰਪੰਚਾਂ ਦਾ ਇੰਜ ਹੁੰਦਾ ਕਿ ਉਹ ਪਿੰਡਾਂ 'ਚ ਆਪਣਾ ਕੰਮ ਕਰਦੇ ਨੇ, ਰਸੂਖਦਾਰ ਨੇ, ਬਾਹਰੋਂ ਬੈਠੇ ਵੀ ਕੰਮ ਦੇਖਦੇ ਨੇ, ਲੋਕ ਬਣਾਉਂਦੇ ਵੀ ਇਸੇ ਆਧਾਰ 'ਤੇ ਨੇ ਕਈ ਵਾਰ ਕਿ ਵੀ ਪੈਸੇ ਵਾਲਾ ਪੱਲਿਓਂ ਕਰ ਦੂ, ਪਿੰਡਾਂ ਦੇ ਕੰਮ ਕਰਾ ਵੀ ਰਹੇ ਨੇ ਕਈ ਪੰਚਾਇਤੀ। ਤੇ ਇੱਕ ਮਾਮਲਾ ਅਦਾਲਤ ਤੱਕ ਵੀ ਚਲਾ ਗਿਆ ਸੀਗਾ ਕਿ ਬੰਦਾ ਜੀ ਉੱਥੇ ਦਾ ਨਾਗਰਿਕ ਹੈ ਜੀ, ਉਰੇ ਬਣਿਆ ਜੀ, ਹੈ ਨਾ, ਉੱਥੇ ਦਾ ਵਸਨੀਕ ਹੈ ਜੀ, ਉਰੇ ਪੰਚ ਸਰਪੰਚ ਬਣਿਆ ਜੀ, ਉਹਨੇ ਅਦਾਲਤ 'ਚ ਲੜਾਈ ਜਿੱਤੀ। ਤੇ ਪਰ ਹੁਣ ਇਸ ਤਰੀਕਾ ਕਰਨਾ ਤਾਂ ਕੱਲ੍ਹ ਨੂੰ ਸਾਰੇ ਸਰਪੰਚਾਂ ਤੇ ਰੋਕ ਹੈ ਜੀ। ਸੋ ਕੀ ਪੰਚਾਇਤ ਵਿਭਾਗ ਨਵੀਂ ਘਪਲੇ ਦੀ ਦੁਕਾਨ ਤਾਂ ਨਹੀਂ ਖੋਲ੍ਹ ਲੂਗਾ ਕਿ ਸਰਪੰਚ ਜਾਊਗਾ ਜੀ ਕਿ ਆ ਜਾਣਾ, ਐ ਨਹੀਂ ਮਿਲਦੀ ਬਈ, ਮੱਥਾ ਟੇਕੋ ਮੇਜ਼ ਦੇ ਥੱਲੇ। ਸੋ ਇਹ ਸਵਾਲ ਵੱਡਾ ਖੜਾ ਹੋ ਗਿਆ ਕਿ ਸਰਕਾਰ ਆਜ਼ਾਦ ਹਸਤੀ ਤੌਰ ਤੇ ਜਿਹੜੀ ਪੰਚਾਇਤ ਆਪਣੇ ਆਪ 'ਚ ਮੰਨਿਆ ਜਾ ਰਿਹਾ ਆਜ਼ਾਦ, ਲੜਾਈ ਤਾਂ ਇਹ ਚੱਲ ਰਹੀ ਹੈ ਕਿ ਪੰਚਾਇਤ ਨੂੰ, ਗ੍ਰਾਮ ਸਭਾ ਨੂੰ ਹੈ ਉਸ ਦਾ ਹੱਕ ਹਕੂਕ ਮਿਲੇ, 29 ਵਿਭਾਗ ਨੇ ਜਿਹੜੇ ਉਹ ਉਹਨਾਂ ਨੂੰ ਜਾਰੀ ਹੋਣ, ਹੈ ਨਾ, ਤੇ ਪਰ ਤੁਸੀਂ ਤਾਂ ਉਹਨਾਂ ਤੇ ਪੱਕਾ ਹੀ ਕੰਟਰੋਲ ਕਰਨ ਦੀ ਕਵਾਇਦ। ਸੋ ਇਹ ਪੂਰੀ ਤਰ੍ਹਾਂ ਨਾਲ ਕੇਂਦਰੀਕਰਨ ਵਾਲਾ ਫਾਰਮੂਲਾ, ਉਸੇ ਤਹਿਤ ਆਜ਼ਾਦ ਸੰਸਥਾਵਾਂ ਨੂੰ, ਹੈ ਨਾ, ਜਿਹੜੀਆਂ ਸੰਵਿਧਾਨਕ ਤੌਰ ਤੇ ਆਪਣੇ ਆਪ ਸਰਕਾਰ ਨੇ ਪਿੰਡਾਂ ਦੀਆਂ, ਉਹਨਾਂ ਨੂੰ ਕੰਟਰੋਲ ਕਰਨ ਦੀ ਕਵਾਇਦ ਵੱਲ ਚੁੱਕਿਆ ਕਦਮ ਹੈ। ਇੱਕ ਤਾਂ ਸਰਪੰਚ ਥੱਲੇ ਲੱਗੇ ਰਹਿਣ, MLA ਤੋਂ ਲੈ ਕੇ ਮੰਤਰੀਆਂ ਤੱਕ ਦੇ ਤੇ ਫਿਰ ਵਿਭਾਗ ਦੇ ਅਧਿਕਾਰੀਆਂ ਤੱਕ ਦੇ। ਦੂਜਾ ਜੇ ਆਪਣੇ ਵਾਲਾ ਨਹੀਂ ਜਿੱਤਿਆ ਹੋਇਆ ਤਾਂ ਫਿਰ ਉਹਨੂੰ ਇੱਦਾਂ ਘਸਾਵਾਂਗੇ। ਕੀ ਇਹ ਤਰੀਕਾ ਨਾ ਹੋਵੇ, ਇਹਦੇ ਉੱਤੇ ਨਜ਼ਰ ਰੱਖਣ ਦੀ ਲੋੜ ਹੈ। ਚਲੋ, ਨਜ਼ਰਾਂ ਸਭ ਦੀਆਂ ਦਿੱਲੀ ਦੇ ਬੰਬ ਧਮਾਕੇ ਵਾਲੀ ਘਟਨਾ ਤੇ ਵੀ ਲੱਗੀਆਂ ਹੋਈਆਂ ਕਿ ਅੱਗੇ ਜਾਂਚ ਕਿੱਧਰ ਨੂੰ ਜਾ ਰਹੀ ਹੈ। ਲਗਾਤਾਰ ਖੁਲਾਸੇ ਦਰ ਖੁਲਾਸੇ ਹੋ ਰਹੇ ਨੇ। ਕੇਂਦਰ ਨੇ ਇਸ ਨੂੰ ਅੱਤਵਾਦੀ ਘਟਨਾ ਕਰਾਰ ਦੇ ਦਿੱਤਾ ਹੈ। ਪ੍ਰਧਾਨ ਮੰਤਰੀ ਮੁਲਾਕਾਤ ਕਰਨ ਗਏ ਸੀ, ਉਹ ਤੋਂ ਬਾਅਦ ਬੈਠਕਾਂ ਦਾ ਦੌਰ ਜਾਰੀ ਹੈ। ਏਜੰਸੀਆਂ ਕਈ ਪਾਸਿਓਂ ਸੂਹ ਲੈਂਦੀਆਂ ਫਿਰ ਰਹੀਆਂ ਨੇ। ਛਾਪੇਮਾਰੀ ਜੰਮੂ ਕਸ਼ਮੀਰ ਤੱਕ ਹੋ ਰਹੀ ਹੈ। ਚੰਡੀਗੜ੍ਹ ਦੇ ਲਾਗਲੇ ਖੇਤਰ ਦੇ ਵਿੱਚੋਂ ਕੁਝ ਸ਼ੱਕੀ ਬੰਦੇ ਚੱਕੇ ਨੇ। ਹਰਿਆਣੇ ਦੇ ਫਰੀਦਾਬਾਦ ਤੋਂ ਦੂਜੀ ਕਾਰ ਬਰਾਮਦ ਕਰ ਲਈ ਹੈ ਕਿ ਜੀ ਉਹ ਲਾਲ ਕਾਰ ਮਿਲ ਗਈ ਜੀ, ਜਿਹਦੇ ਵਿੱਚ ਹੋਰ ਸਮੱਗਰੀ ਹੋਣ ਦੇ ਸ਼ੰਕੇ ਸੋਭੇ ਨੇ ਜੀ, ਹੋਰ ਧਮਾਕੇ ਕਰਾਉਣ ਦੀ। ਜਾਂਚ ਇਸ ਪੱਧਰ ਤੇ ਅੱਗੇ ਵਧੀ ਹੈ ਕਿ ਕੀ 26 ਜਨਵਰੀ ਨਿਸ਼ਾਨੇ ਤੇ ਸੀ ਜਾਂ 26/11 ਨਿਸ਼ਾਨੇ ਤੇ ਸੀ, ਜਾਂ ਬਾਬਰੀ ਮਸਜਿਦ ਤੇ ਰਾਮ ਮੰਦਿਰ ਵਾਲੇ ਦਿਨਾਂ ਦੇ ਹਵਾਲੇ ਨਾਲ ਕੋਈ ਘਟਨਾ ਨੂੰ ਅੰਜਾਮ ਦੇਣਾ ਸੀ, ਜਾਂ ਇਹ ਤੈਅ ਤਰੀਕਾ ਸੀ ਇਸ ਤਰ੍ਹਾਂ ਹਮਲਾ ਕਰਨ ਦਾ ਕਿ ਇਸ ਤਰੀਕੇ ਨਾਲ ਵਿਸਫੋਟਕ ਸਮੱਗਰੀ, ਜਾਂ ਫਿਰ ਇਹ ਤਬਦੀਲ ਕੀਤੀ ਜਾ ਰਹੀ ਸੀ, ਜਿਹੜੀ ਥਾਂ ਤੇ ਰੱਖਿਆ ਸੀ ਸਮਾਨ ਉੱਥੇ ਸ਼ੰਕਾ ਸ਼ੋਭਾ ਹੋ ਗਈ ਸੀ, ਉੱਥੋਂ ਕੱਢ ਕੇ ਲਿਜਾ ਰਹੇ ਸੀ, ਹੈ ਨਾ। ਤੇ ਕਿਉਂਕਿ ਨਾ ਤਾਂ ਕਿਸੇ 'ਚ ਹਿੱਟ ਕੀਤਾ, ਨਾ ਕਿਸੇ ਬਿਲਡਿੰਗ 'ਚ, ਨਾ ਗੱਡੀ 'ਚ ਹੈ, ਨਾ ਉਹ ਪੂਰੀ ਤਰ੍ਹਾਂ ਜੇ ਬੰਬ ਦੇ ਰੂਪ 'ਚ ਕਹਿੰਦੇ ਤਿਆਰ ਸੀ, ਫਿਰ ਇਹ ਕਿਤੇ ਹਾਦਸਾ ਤਾਂ ਨਹੀਂ ਹੋਇਆ? ਉਹਨਾਂ ਦੇ ਲਈ ਹਾਦਸਾ ਤੇ ਲੋਕਾਂ ਲਈ ਬੰਬ ਧਮਾਕਾ, ਕਿਉਂਕਿ ਇਰਾਦਾ ਤਾਂ ਅੱਜ ਨਹੀਂ ਤਾਂ ਕੱਲ੍ਹ ਨੂੰ ਕਰਨ ਦਾ ਸੀ। ਤੇ ਏਜੰਸੀਆਂ ਤਾਂ ਇਹ ਕਹਿੰਦੇ ਕਿ ਇੱਕ ਨਹੀਂ ਕਈ ਥਾਵਾਂ ਤੇ ਧਮਾਕੇ ਕਰਨ ਦੀ ਕੋਸ਼ਿਸ਼ ਸੀ। ਸੋ ਇਹ ਸਾਰੇ ਸਵਾਲ ਜਾਂਚ ਦਾ ਹਿੱਸਾ ਨੇ। ਉੱਥੇ ਹੀ ਜਾਂਚ ਦੇ ਘੇਰੇ ਦੇ ਨਾਲ ਨਾਲ ਸਵਾਲਾਂ ਦੇ ਘੇਰੇ ਦੇ ਵਿੱਚ ਸਾਡੀਆਂ ਸੁਰੱਖਿਆ ਏਜੰਸੀਆਂ, ਸੁਰੱਖਿਆ ਦਸਤੇ ਉਹ ਸਵਾਲਾਂ ਦੇ ਘੇਰੇ 'ਚ ਨੇ ਕਿ ਉਹ ਕਿੱਥੇ ਕੁਤਾਹੀ ਕਰਦੀਆਂ ਨੇ, ਉਹਨਾਂ ਤੋਂ ਕਿੱਥੇ ਇਹ ਕੱਚ ਰਹਿ ਜਾਂਦਾ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ, ਕਿਉਂ ਇਨਪੁਟ ਨਹੀਂ ਹੈਗੇ, ਕਿਉਂ ਜਾਣਕਾਰੀ ਨਹੀਂ ਹੈਗੀ ਖੁਫੀਆ ਤੰਤਰ ਜੰਤਰ ਨੂੰ। ਤੇ ਸਵਾਲ ਗ੍ਰਹਿ ਮੰਤਰੀ ਤੋਂ ਲੈ ਕੇ ਸਰਕਾਰ ਤੇ ਵੀ ਹੈ ਕਿ ਉਹਨਾਂ ਨੇ ਜ਼ਿੰਮੇਵਾਰੀ ਕਿਉਂ ਨਹੀਂ ਲਈ। ਇਹ ਸਭ ਦੇ ਵਿੱਚ ਉਹ ਡਾਕਟਰ ਦੀ ਪਹਿਚਾਣ ਕਰ ਲਈ ਗਈ ਹੈ ਜਿਹੜਾ ਗੱਡੀ ਚਲਾ ਰਿਹਾ ਸੀ, ਉਹੀ ਹੈ। ਉਹਦੀ ਮਾਂ ਦਾ DNA ਉਹਦੇ ਨਾਲ ਮੈਚ ਕਰ ਗਿਆ ਤੇ ਯੂਨੀਵਰਸਿਟੀ ਤੱਕ ਛਾਪੇਮਾਰੀ ਹੈ। ਬੇਸ਼ੱਕ ਯੂਨੀਵਰਸਿਟੀ ਆਪਣੇ ਆਪ ਨੂੰ ਇਸ ਘਟਨਾਕ੍ਰਮ ਚੋਂ ਬਾਹਰ ਰੱਖ ਰਹੀ ਹੈ ਕਿ ਸਾਡਾ ਕੰਮ ਤਾਂ ਉਹਨਾਂ ਨਾਲ ਪੜ੍ਹਾਈ ਤੱਕ ਦਾ ਤਾਲੁਕਾਤ ਦਾ ਸੀ, ਹੋਰ ਸਾਨੂੰ ਨਹੀਂ ਪਤਾ ਉਹ ਨਿੱਜੀ ਜ਼ਿੰਦਗੀ 'ਚ ਕੀ ਕਰਦੇ ਸੀ। ਪਰ ਸਵਾਲ ਇਹ ਵੀ ਹੈ ਕਿ ਜੇ ਪੜ੍ਹੇ ਲਿਖੇ ਡਾਕਟਰ ਬਣ ਕੇ ਆਮ ਸਮਾਜ 'ਚ ਵਿਚਰਦੇ, ਆਮ ਰੁਤਬਿਆਂ 'ਚ ਰਹਿੰਦਿਆਂ ਇਸ ਤਰੀਕਾਕਾਰ ਨੂੰ ਅਪਣਾਇਆ ਜਾ ਰਿਹਾ, ਤਾਂ ਇਹਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਤਾਂ ਨਹੀਂ ਗੀ। ਸਵਾਲ ਇਹ ਹੈ ਕਿ ਜੇ ਤਾਂ ਨਵੀਂ ਪਨੀਰੀ ਹੋਵੇ, ਬੇਰੁਜ਼ਗਾਰ ਹੋਣ, ਭਟਕਾਏ ਜਾਏ, ਭਰਮਾਏ ਜਾਣ, ਉਹ ਹੋਣ। ਜਿਹੜੇ ਪੜ੍ਹ ਲਿਖ ਕੇ ਆਉਂਦੇ ਨੇ, ਇਸ ਸਥਿਤੀ ਤੱਕ ਆਉਂਦੇ ਨੇ, ਜੇਕਰ ਉਹ ਇਸ ਕਾਰਿਆਂ ਨੂੰ ਅੰਜਾਮ ਦਿੰਦੇ ਨੇ, ਫਿਰ ਇਹ ਵੱਡਾ ਸਵਾਲ ਹੈ। ਸੋ ਯੂਪੀ ਤੱਕ ਤੋਂ ਲੈ ਕੇ ਦਿੱਲੀ ਤੱਕ, ਹਰਿਆਣਾ ਤੱਕ, ਪੰਜਾਬ ਦੇ ਆ ਚੰਡੀਗੜ੍ਹ ਨਾਲ ਲੱਗਦੇ ਖੇਤਰਾਂ ਤੱਕ, ਜੰਮੂ ਕਸ਼ਮੀਰ ਤੱਕ, ਉਹ ਸਾਰੇ ਥਾਵਾਂ ਤੇ ਛਾਪੇਮਾਰੀਆਂ ਦੇ ਦੌਰ ਜਾਰੀ ਨੇ। NIA ਜਾਂਚ ਕਰ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੱਡੀਆਂ ਧਿਰਾਂ ਦੇ ਘਿਰਨ ਦੇ ਖਦਸ਼ੇ ਪੈਦਾ ਹੋ ਗਏ ਨੇ। ਕਈ ਵੱਡੇ ਨਾਮ ਸਾਹਮਣੇ ਆ ਸਕਦੇ ਨੇ ਤੇ ਜਿਵੇਂ ਭਾਰਤ ਸਰਕਾਰ ਕਹਿੰਦੀ ਆਈ ਹੈ ਕਿ ਇਹ ਜੰਗ ਮੰਨੀ ਜਾਊਗੀ ਜੇਕਰ ਅੱਤਵਾਦੀ ਹਮਲਾ ਹੁੰਦਾ, ਔਰ ਅੱਤਵਾਦੀ ਹਮਲਾ ਕਰਾਰ ਦੇ ਦਿੱਤਾ ਗਿਆ ਤੇ ਪਾਕਿਸਤਾਨ ਕਨੈਕਸ਼ਨ ਜੇ ਜੁੜਦਾ ਤਾਂ ਇੱਕ ਵਾਰ ਫਿਰ ਜੰਗ ਵਾਲਾ ਮਾਹੌਲ ਬਣ ਸਕਦਾ, ਇਹ ਵੀ ਪਹਿਲੂ ਹੈਗਾ। ਬੰਦਾ ਜਹਾਨੋਂ ਚਲਾ ਗਿਆ ਪਰ ਉਹਦਾ ਆਧਾਰ ਕਾਰਡ ਨਹੀਂ ਗਿਆ। ਮਤਲਬ ਬੰਦਾ ਮਰ ਗਿਆ ਪਰ ਉਹਦਾ ਆਧਾਰ ਕਾਰਡ ਜਿਉਂਦਾ ਹੈ। ਜਦੋਂ ਡੈਥ ਸਰਟੀਫਿਕੇਟ ਤਿਆਰ ਹੁੰਦਾ ਹੈ, ਅੱਜ ਦੀ ਤਰੀਕ 'ਚ ਹਰ ਬੰਦੇ ਦੀ ਮੌਤ ਤੋਂ ਬਾਅਦ ਉਹਦੀ LIC ਲੈਣ ਲਈ, ਉਹਦੇ ਬੈਂਕ ਖਾਤੇ ਦੇ ਪੈਸੇ ਕਢਾਉਣ ਦੇ ਲਈ, ਉਹਦੀਆਂ ਹੋਰ ਅਜਿਹੀਆਂ ਇਨਵੈਸਟਮੈਂਟ ਵਾਲੀਆਂ ਚੀਜ਼ਾਂ, ਜ਼ਮੀਨ ਜਾਇਦਾਦ ਇੱਧਰ ਉੱਧਰ ਨਾਮ ਤਬਦੀਲ ਕਰਨ ਦੇ ਲਈ ਡੈਥ ਸਰਟੀਫਿਕੇਟ ਦੀ ਬਹੁਤ ਲੋੜ ਬਣਦੀ ਹੈ। ਮੌਤ ਸਰਟੀਫਿਕੇਟ ਲਾਉਣਾ ਜ਼ਰੂਰੀ ਹੋ ਜਾਂਦਾ। ਪਰ ਉਸ ਦੇ ਬਾਵਜੂਦ ਮੌਤ ਸਰਟੀਫਿਕੇਟ ਵੀ ਬਣ ਗਿਆ, ਜ਼ਮੀਨ ਜਾਇਦਾਦਾਂ ਤਬਦੀਲ ਵੀ ਕਰਾ ਲਈਆਂ, ਖਾਤਿਆਂ 'ਚੋਂ ਪੈਸੇ ਵੀ ਕਢਾ ਲਏ, ਹੈ ਨਾ, ਪੈਨਸ਼ਨ ਵੀ ਲੈ ਲਈ ਹੈ ਤੇ ਉਹਦੀ ਜੀ LIC ਜਾਂ ਹੋਰ ਪਾਲਿਸੀਆਂ ਦਾ ਕੈਸ਼ ਵੀ ਕਰਾ ਲਿਆ, ਸਾਰਾ ਕੁਛ। ਪਰ ਉਹਦੇ ਬਾਵਜੂਦ ਵੀ ਲੱਖਾਂ ਲੋਕਾਂ ਨਹੀਂ, ਕਰੋੜਾਂ ਲੋਕਾਂ ਦੇ ਆਧਾਰ ਕਾਰਡ ਜਿਉਂਦੇ ਰਹਿਣ, ਕੀ ਇਸ ਨੂੰ ਸਾਜ਼ਿਸ਼ ਦਾ ਹਿੱਸਾ ਮੰਨਿਆ ਜਾਵੇ ਜਾਂ ਇਹ ਨਲਾਇਕੀ ਦਾ ਹਿੱਸਾ? ਇਹ ਸਵਾਲ ਆਪਾਂ ਕਿਉਂ ਕਰ ਰਹੇ ਹਾਂ? 6 ਕਰੋੜ ਲੋਕ ਭਾਰਤ ਦੇ ਵਿੱਚ ਅਜਿਹੇ ਨੇ ਜਿਹੜੇ ਸਰੀਰਕ ਤੌਰ ਤੇ ਮਰ ਗਏ ਨੇ, ਪਰ ਉਹਨਾਂ ਦਾ ਆਧਾਰ ਕਾਰਡ ਅਜੇ ਤੱਕ ਜਿਉਂਦਾ ਹੈ। ਤੇ ਫਿਰ ਆਪਣੇ ਆਪ ਹੀ ਡੈਥ ਸਰਟੀਫਿਕੇਟ ਬਣਨ ਦੇ ਨਾਲ ਹੀ ਆਧਾਰ ਕਾਰਡ ਕਿਉਂ ਨਹੀਂ ਖਤਮ ਹੋ ਜਾਂਦਾ? ਉਹਦੀ ਲਿਮਟ ਹੋਵੇ ਕਿ 1 ਮਹੀਨੇ ਦੇ ਅੰਦਰ ਅੰਦਰ, 2 ਮਹੀਨੇ ਦੇ ਅੰਦਰ ਅੰਦਰ, 3 ਮਹੀਨੇ ਦੀ ਹੱਦ ਦੇ ਅੰਦਰ ਅੰਦਰ ਤੁਸੀਂ ਜਿੱਥੇ ਲਾ ਕੇ ਆਧਾਰ ਕਾਰਡ ਡੈਥ ਸਰਟੀਫਿਕੇਟ ਨਾਲ ਕਾਰਵਾਈ ਕਰਨੀ ਆਪਣੀ ਕਰ ਲਓ। ਉਹ ਤੋਂ ਬਾਅਦ 3 ਮਹੀਨਿਆਂ ਬਾਅਦ ਇਸ ਆਧਾਰ ਕਾਰਡ ਦਾ ਕੋਈ ਅਰਥ ਨਹੀਂ ਰਹਿ ਜਾਏਗਾ। ਡੈਥ ਸਰਟੀਫਿਕੇਟ ਦੀ ਵੈਲਿਊ ਹੈਗੀ ਆ ਤਾਂ ਉਹ ਜਿੱਥੇ ਚਲਾਉਣਾ ਚਲਾਓ, ਪਰਿਵਾਰ ਨੂੰ ਲੋੜ ਹੈ, ਨਹੀਂ ਤਾਂ ਇੰਨੀ ਦੇਰ ਤੱਕ ਸਮੇਟ ਕੇ ਸਾਰਾ ਕੁਝ ਪਰੇ ਹੁੰਦਾ। ਸੋ ਇਹ ਸਵਾਲ ਵੱਡਾ ਇਸ ਲਈ ਖੜਾ ਹੋਇਆ ਕਿ 6 ਕਰੋੜ ਮ੍ਰਿਤਕਾਂ ਦੇ ਆਧਾਰ ਕਾਰਡ ਜਿਉਂਦੇ ਨੇ। UIDAI ਨੇ ਇੱਕ ਸਰਵੇ ਕੀਤਾ, ਉਹ ਸਰਵੇ ਦੇ ਵਿੱਚ ਤੱਥ ਉੱਭਰ ਕੇ ਆਏ ਜਿਹੜੇ ਚਿੰਤਾ ਪ੍ਰਗਟਾਉਂਦੇ ਨੇ।
ਕੀ ਫਰਜ਼ੀ ਖਾਤੇ, ਕੀ ਸਰਕਾਰੀ ਯੋਜਨਾਵਾਂ, ਕੀ ਕੋਈ ਪੈਨਸ਼ਨ, ਕੀ ਕੋਈ ਬੈਂਕ ਫਰਾਡ, ਕੀ ਕੋਈ ਬੈਂਕ ਦੇ ਵਿੱਚੋਂ ਲੋਨ ਦੀ ਪ੍ਰਕਿਰਿਆ, ਜ਼ਮੀਨ ਦਾ ਜਾਇਦਾਦ ਸੱਜੇ ਖੱਬੇ ਕਰਨ ਵਾਲੀ, ਸਰਕਾਰੀ ਕੰਮ ਧੰਦਿਆਂ ਦੇ ਵਿੱਚ ਕਿਤੇ ਕਿਸੇ ਹੋਰ ਦੇ ਨਾਂ ਤੇ ਕੁਝ ਹੋਰ ਫਰਾਡ ਕਰਨ ਦੇ ਮਾਮਲੇ ਹੈ, ਕਈ ਬੰਦ ਪਏ ਡੈੱਡ ਪਏ ਖਾਤਿਆਂ 'ਚ ਪੈਸੇ ਪਾ ਕੇ ਕਢਾਉਣ ਵਾਲੀ ਪ੍ਰਕਿਰਿਆ, ਉਹਨਾਂ ਕੰਮਾਂ ਕਿੱਥੇ ਕਿੱਥੇ ਵਰਤਿਆ ਜਾਂਦਾ ਹੈ? ਇਹ ਸਵਾਲ ਕਿਉਂ ਹੈ? ਦੇਸ਼ 'ਚ 8 ਕਰੋੜ ਆਧਾਰ ਧਾਰਕਾਂ ਦੀ ਮੌਤ ਹੋ ਚੁੱਕੀ ਹੈ। 8 ਕਰੋੜ ਮਤਲਬ ਅੱਜ ਤੋਂ 15-16 ਸਾਲ ਪਹਿਲਾਂ ਆਧਾਰ ਕਾਰਡ ਦਾ ਜਨਮ ਹੁੰਦਾ ਹੈ ਤੇ ਉਹ ਜਦੋਂ ਜਨਮ ਹੁੰਦਾ ਤਾਂ 142 ਕਰੋੜ ਤੋਂ ਵੱਧ ਲੋਕਾਂ ਦੇ ਆਧਾਰ ਕਾਰਡ ਬਣੇ ਆ, 142 ਕਰੋੜ ਤੋਂ ਵੱਧ। ਸੋ ਜੇਕਰ 142 ਕਰੋੜ ਤੋਂ ਵੱਧ ਤੇ ਲੋਕਾਂ ਦੇ ਆਧਾਰ ਕਾਰਡ ਜਾਰੀ ਹੁੰਦੇ ਆ ਤਾਂ ਉਹਦੇ ਵਿੱਚੋਂ ਹੁਣ ਤੱਕ 8 ਕਰੋੜ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮਤਲਬ 8 ਕਰੋੜ ਆਧਾਰ ਕਾਰਡ ਤਾਂ ਮਰ ਚੁੱਕਿਆ, ਪਰ ਉਸ 8 ਕਰੋੜ ਆਧਾਰ ਕਾਰਡ ਦੇ ਵਿੱਚੋਂ 1 ਕਰੋੜ 83 ਲੱਖ, ਲਗਭਗ 2 ਕਰੋੜ ਦੇ ਨੇੜੇ ਤੇੜੇ ਆਧਾਰ ਕਾਰਡ ਇਹ ਨੇ ਜਿਹੜੇ ਖਾਰਜ ਹੋਏ ਨੇ, ਜਿਹੜੇ ਖਤਮ ਕੀਤੇ ਗਏ ਨੇ, ਰੱਦ ਕੀਤੇ ਗਏ ਨੇ। ਤੇ ਇਹਦਾ ਮਤਲਬ 6 ਕਰੋੜ ਦੇ ਕਰੀਬ, 6 ਕਰੋੜ ਤੋਂ ਵੀ ਵੱਧ ਆਧਾਰ ਕਾਰਡ ਵਾਲਾ ਬੰਦਾ ਮਰ ਗਿਆ ਪਰ ਉਹਦਾ ਆਧਾਰ ਕਾਰਡ ਜਿਉਂਦਾ ਹੈ। ਇਸ ਨੇ ਫਿਰ ਸਵਾਲ ਖੜਾ ਕੀਤਾ ਕਿ ਇਹ ਕਿੱਥੇ ਕਿੱਥੇ ਵਰਤਿਆ ਜਾਊਗਾ। ਕਹਿੰਦੇ ਜੀ 48 ਲੱਖ ਰਿਕਾਰਡ ਦਾ ਮਿਲਾਨ ਹੀ ਨਹੀਂ ਹੋ ਰਿਹਾ ਆਧਾਰ ਕਾਰਡ ਵਾਲਿਆਂ ਦਾ। ਫਿਰ ਬੈਂਕਾਂ 'ਚ ਰਾਸ਼ਨ ਸਿਸਟਮ ਦੇ ਵਿੱਚ ਗੜਬੜੀ ਦੇ ਸੰਕੇਤ ਖੜੇ ਨੇ। ਕਹਿੰਦੇ SBI ਨੇ 22 ਕਰੋੜ ਆਧਾਰ ਲਿੰਕ ਖਾਤਿਆਂ 'ਚ 8 ਲੱਖ ਮ੍ਰਿਤਕਾਂ ਦੇ ਖਾਤੇ ਬੰਦ ਕੀਤੇ ਨੇ। ਇਹ ਤਾਂ ਬੰਦ ਹੋ ਗਏ ਜਿਹੜੇ ਚੱਲ ਰਹੇ ਨੇ ਜਿਹਨਾਂ ਦਾ ਹਿਸਾਬ। ਇਸੇ ਤਰ੍ਹਾਂ PNB ਦੇ ਵਿੱਚ 14 ਕਰੋੜ ਖਾਤਿਆਂ 'ਚੋਂ 4 ਲੱਖ ਲੋਕਾਂ ਦੀ ਪੁਸ਼ਟੀ ਹੋਈ ਹੈ ਨਾ ਅਜਿਹਿਆਂ ਦੀ। ਫਿਰ ਇਸੇ ਤਰ੍ਹਾਂ ਹੋਰ ਸਰਕਾਰੀ ਯੋਜਨਾਵਾਂ ਨਾਲ ਜੁੜੇ 80 ਕਰੋੜ ਰਾਸ਼ਨ ਕਾਰਡਾਂ ਦੇ ਵਿੱਚੋਂ 4.5 ਲੱਖ ਦੇ ਕਰੀਬ ਮ੍ਰਿਤਕਾਂ ਦੇ ਰਾਸ਼ਨ ਕਾਰਡ ਐਕਟਿਵ ਪਾਏ ਗਏ ਨੇ ਤੇ ਉਹ ਫਿਰ ਆਧਾਰ ਕਾਰਡ ਨਾਲ ਜੁੜਿਆ ਉਹ ਸਾਰਾ ਕੁਝ। 2 ਕਰੋੜ ਪੈਨਸ਼ਨਰਾਂ ਦੇ ਵਿੱਚੋਂ 22 ਲੱਖ ਦੀ ਮੌਤ ਦੀ ਪੁਸ਼ਟੀ ਹੋਈ ਹੈ। ਬੀਮਾ ਕੰਪਨੀਆਂ ਦੇ ਕੋਲ ਵੀ 5 ਲੱਖ ਮ੍ਰਿਤਕਾਂ ਦੀ ਜਾਣਕਾਰੀ ਹੈਗੀ ਹੈ। ਸੋ ਇਹ ਸਾਰੇ ਸਵਾਲ ਖੜੇ ਨੇ। ਹੁਣ ਜਾਂਚ ਦਾ ਵਿਸ਼ਾ ਇਹ ਵੀ ਹੈ ਕਿ 100 ਸਾਲ ਤੋਂ ਉੱਪਰ ਜਿਹੜੇ ਬੰਦੇ ਨੇ, ਕਿਉਂਕਿ ਆਧਾਰ ਕਾਰਡ ਦੇ ਹਿਸਾਬ ਨਾਲ ਤਾਂ ਜਿਉਂਦੇ ਨੇ, ਤੇ ਜੋ ਜਿਉਂਦੇ ਨੇ 100 ਸਾਲ ਦੀ ਉਮਰ ਤੋਂ ਬਾਅਦ ਜਿਉਂਦੇ ਹੈਗੇ ਵੀ ਨੇ ਕਿ ਨਹੀਂ, ਕਿ ਕਾਗਜ਼ਾਂ 'ਚ ਜਿਉਂਦੇ ਰੱਖੇ ਨੇ, ਉੱਥੇ ਵੀ ਘਰੋਂ ਘਰੀ ਜਾ ਕੇ ਮੈਨੂਅਲੀ ਚੈਕਿੰਗ ਕਰਨ ਦੀ ਕਵਾਇਦ ਵੱਲ ਵਧਿਆ ਜਾ ਰਿਹਾ। ਸੋ ਇਹ ਸਾਰੇ ਸਵਾਲ ਵੱਡੇ ਖੜੇ ਨੇ ਕਿ ਦੇਸ਼ ਦੇ ਵਿੱਚ 6 ਕਰੋੜ ਅਜਿਹੇ ਆਧਾਰ ਕਾਰਡ ਨੇ ਜਿਨ੍ਹਾਂ ਦਾ ਮਾਲਕ, ਜਿਨ੍ਹਾਂ ਦਾ ਉਹ ਪਹਿਚਾਣ ਸੀ, ਉਹ ਬੰਦਾ ਮਰ ਗਿਆ, ਆਧਾਰ ਕਾਰਡ ਜਿਉਂਦਾ ਹੈ। ਕਿੰਨਾ ਧੋਖਾ, ਕਿਸ ਕਿਸ ਨਾਲ ਧੋਖਾ, ਕਿੰਨੀ ਠੱਗੀ, ਕਿਸ ਕਿਸ ਨਾਲ ਠੱਗੀ, ਕਿਹੜੀ ਕਿਹੜੀ ਯੋਜਨਾਵਾਂ ਦੇ ਰੂਪ 'ਚ ਠੱਗੀ, ਕਿਹਦੇ ਕਿਹਦੇ ਨਾਲ ਠੱਗੀ, ਇਹ ਸਾਰੇ ਸਵਾਲ ਇਹ 6 ਕਰੋੜ ਜਿਉਂਦੇ ਆਧਾਰ ਕਾਰਡ ਦੱਸ ਰਹੇ ਨੇ, ਜਿਹਦਾ ਜਵਾਬ ਅਜੇ ਮਿਲਣਾ ਔਖਾ ਨਜ਼ਰ ਆਉਂਦਾ ਹੈ। ਬਹੁਤ ਬਹੁਤ ਸ਼ੁਕਰੀਆ।